ਇਹਨਾਂ ਦੋਵਾਂ ਮੁੱਦਿਆਂ ਨੂੰ ਲੈ ਕੇ ਅੱਜ ਅਸੀਂ ਜਿਹੜੀ ਇਹ ਮੀਟਿੰਗ ਕਰ ਰਹੇ ਹਾਂ, ਦਿਵਿਆਂਗ ਦੀ ਵੋਟ, ਦਿਵਿਆਂਗ ਦੇ ਹੱਕ, ਦਿਵਿਆਂਗ ਦੀ ਵੋਟ, ਦਿਵਿਆਂਗ ਦੀ ਵੋਟ। ਉਸੇ ਤਹਿਤ ਇਹ ਜਿਹੜੀ ਵੀਡੀਓ ਅਸੀਂ ਅੱਜ ਬਣਾ ਰਹੇ ਹਾਂ ਪਿੱਛੇ ਕਚਹਿਰੀਆਂ ਤਰਨ ਤਾਰਨ ਵਿਖੇ, ਤਾਂ ਜੋ ਕਿ ਸਾਡਾ ਏਕਾ, ਸਾਡਾ ਏਕਾ। ਸੋ ਤੁਸੀਂ ਦਿਵਿਆਂਗਾਂ ਦੀਆਂ ਜੋ ਮੇਨ ਮੇਨ ਸਮੱਸਿਆਵਾਂ ਹਨ, ਮੇਨ ਮੇਨ ਮੰਗਾਂ ਹਨ, ਉਹਨਾਂ ਨੂੰ ਅਗਰ ਧਿਆਨ ਵਿੱਚ ਲਿਆ ਕੇ ਉਹਨਾਂ ਦਾ ਹੱਲ ਕਰਦੇ ਹੋ ਤਾਂ ਸਾਡੀ ਜੋ ਏਕਤਾ ਆ, ਉਹ ਅਸੀਂ ਸਮੂਹ ਜਿੰਨਾ ਵੀ ਸਾਡਾ ਦਿਵਿਆਂਗ ਹਲਕਾ ਤਰਨਤਾਰਨ ਵਿਧਾਨ ਸਭਾ ਦੇ ਆ, ਅਸੀਂ ਇਕਜੁੱਟ ਆ ਅਤੇ ਇਕਜੁੱਟ ਹੋ ਕੇ ਹੀ ਜਿੰਨੀਆਂ ਵੀ ਵੋਟਾਂ ਸਾਡੀਆਂ ਸਾਰੀਆਂ ਇੱਕ ਹੀ ਉਮੀਦਵਾਰ ਨੂੰ ਪੈਣਗੀਆਂ। ਸੋ ਸਾਡਾ ਏਕਾ, ਸਾਡਾ ਏਕਾ। ਸੋ ਆਖਰੀ ਵਾਰ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਲੰਬੇ ਸਮੇਂ ਤੋਂ ਦਿਵਿਆਂਗਾਂ ਨੂੰ ਉਹਨਾਂ ਦੀਆਂ ਮੰਗਾਂ ਤੋਂ ਬਿਲਕੁਲ ਹੀ ਅਣਗੌਲਿਆ ਕੀਤਾ ਗਿਆ ਹੈ। ਸੋ ਇਸ ਵਾਰ ਅਸੀਂ ਇਹ ਜਿਹੜਾ ਏਕਤਾ ਪੂਰੇ ਪੰਜਾਬ ਦੇ ਵਿੱਚ ਜਾਏਗੀ। ਸੋ ਬੇਨਤੀ ਕਰਦੇ ਹਾਂ ਕਿ ਦਿਵਿਆਂਗਾਂ ਦੀਆਂ ਸਮੱਸਿਆਵਾਂ ਦੇ ਹੱਲ ਦੇ ਲਈ ਅੱਗੇ ਆਓ ਤੇ ਆਪਣੇ ਜਿਹੜੀਆਂ ਵੋਟਾਂ ਦਾ ਸਾਡਾ ਹੱਕ ਆ, ਉਹ ਅਸੀਂ ਜਿਹੜੀ ਆਪ- ਆਪਣੀ ਮੱਤ ਦੇ ਅਨੁਸਾਰ ਜਿਹੜਾ ਵੀ ਸਾਨੂੰ ਸਾਡੇ ਦਿਵਿਆਂਗਾਂ ਦੇ ਹੱਕ ਨੂੰ ਅੱਗੇ ਲੈ ਕੇ ਆਏਗਾ, ਅਸੀਂ ਖੁੱਲ੍ਹ ਕੇ ਉਹਦੇ ਨਾਲ ਤੁਰਾਂਗੇ ਤੇ ਉਹਨਾਂ ਦਾ ਸਮਰਥਨ ਕਰਾਂਗੇ। ਸਾਡਾ ਏਕਾ ਜਿੰਦਾਬਾਦ! ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਜਿੰਦਾਬਾਦ! ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਜਿੰਦਾਬਾਦ! ਸੋ ਜਿੰਨੇ ਵੀ ਇੱਥੇ ਦਿਵਿਆਂਗ ਸਾਰੇ ਅੱਜ ਇਕੱਠੇ ਹੋਏ ਆ, ਇਹਨਾਂ ਦੇ ਕੋਲ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵੋਟਰ ਕਾਰਡ ਨਾਲ ਲੈ ਕੇ ਆਏ ਆ ਔਰ ਜਦੋਂ ਇਲੈਕਸ਼ਨਾਂ ਹੋਣੀਆਂ ਆ, ਉਸ ਸਮੇਂ ਵੀ ਅਸੀਂ ਸਾਡੇ ਜਿੰਨੇ ਵੀ ਦਿਵਿਆਂਗ ਆ, ਇਹ ਆਪਣੇ ਪਰਿਵਾਰਾਂ ਦੇ ਨਾਲ ਜਿਹੜਾ ਆਪਣਾ ਸ਼ਕਤੀ ਦਾ ਪ੍ਰਦਰਸ਼ਨ ਕਰਨਗੇ। ਸੋ ਜਿਹੜਾ